ਜਿਹੜੇ ਵੀ ਸ਼ਹਿਰੀ ਇਲਾਕੇ ਨੇ, ਹਾਲਾਂਕਿ ਵੱਖ-ਵੱਖ ਜ਼ਿਲ੍ਹਿਆਂ ਦੇ ਨਾਮ ਪੰਜਾਬ ਸਰਕਾਰ ਨੇ ਇੱਕ ਲਿਸਟ ਦੇ ਵਿੱਚ ਜਾਰੀ ਕੀਤੇ ਨੇ, ਜਿਸ ਦੇ ਵਿੱਚ ਦੱਸਿਆ ਗਿਆ ਹੈ ਕਿ ਜੋ ਵੀ ਸ਼ਹਿਰੀ ਹੱਦ ਜਿੱਥੇ ਇਲਾਕਿਆਂ ਦੀ ਖਤਮ ਹੁੰਦੀ ਹੈ, ਉਸ ਦੇ ਆਸ-ਪਾਸ ਲੱਗਦੀਆਂ ਜ਼ਮੀਨਾਂ, ਜੋ ਕਿ ਕਿਸਾਨਾਂ ਦੀਆਂ ਆਸ-ਪਾਸ ਲੱਗਦੀਆਂ ਜ਼ਮੀਨਾਂ ਨੇ, ਉਹਨਾਂ ਸਾਰੀਆਂ ਜ਼ਮੀਨਾਂ ਨੂੰ ਐਕਵਾਇਰ ਕੀਤਾ ਜਾਏਗਾ। ਵੱਖ-ਵੱਖ ਇਲਾਕਿਆਂ ਦੇ ਵਿੱਚ, ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਵੱਖ-ਵੱਖ ਏਕੜਾਂ ਦੀ ਮਿਣਤੀ ਜਿਹੜੀ ਹੈ ਉਹ ਕੀਤੀ ਜਾਣੀ ਹੈ, ਜੋ ਕਿ ਸਰਕਾਰ ਨੇ ਆਪਣੇ ਅਧੀਨ ਲੈਣੇ ਹੈ। ਤੇ ਇੱਥੇ ਕਿਸਾਨਾਂ ਦੀਆਂ ਜ਼ਮੀਨਾਂ ਲੈਣ ਦਾ ਮਕਸਦ ਹੈ ਕਿ ਇੱਥੇ ਨਾ ਤਾਂ ਹਾਈਵੇ ਬਣਨੇ ਆ ਜੀ, ਨਾ ਇੱਥੇ ਕੋਈ ਫਲਾਈਓਵਰ ਬਣਨੇ ਆ, ਬਲਕਿ ਇੱਥੇ ਸ਼ਹਿਰੀਕਰਨ ਕੀਤਾ ਜਾਣਾ। ਤੁਹਾਨੂੰ ਦੱਸਦੇ ਚੱਲਦੇ ਹਾਂ ਜੀ, ਲੁਧਿਆਣਾ ਦੇ ਵਿੱਚ ਚੌਵੀ ਹਜ਼ਾਰ ਏਕੜ ਜ਼ਮੀਨ ਸਰਕਾਰ ਅਕਵਾਇਰ ਕਰੇਗੀ, ਮੋਹਾਲੀ ਪੱਚੀ ਸੌ ਪੈਂਤੀ, ਅੰਮ੍ਰਿਤਸਰ ਚੁਤਾਲੀ ਸੌ ਚੌਂਹਠ ਏਕੜ, ਪਠਾਨਕੋਟ ਇੱਕ ਹਜ਼ਾਰ ਏਕੜ, ਜਲੰਧਰ ਦੀ ਇੱਕ ਹਜ਼ਾਰ ਏਕੜ ਜ਼ਮੀਨ ਐਕਵਾਇਰ ਹੋਏਗੀ। ਜੇਕਰ ਸਰਕਾਰ ਦਾ ਐਲਾਨ ਤੁਸੀਂ ਸਮਝੋ, ਜੋ ਸਰਕਾਰੀ ਆਂਕੜੇ ਕਹਿੰਦੇ ਨੇ, ਜੋ ਸਰਕਾਰੀ ਦਸਤਾਵੇਜ਼ ਕਹਿੰਦੇ ਨੇ, ਉਸ ਦੇ ਅਨੁਸਾਰ ਜਿਸ ਵੇਲੇ ਸਰਕਾਰ ਕਿਸਾਨਾਂ ਦੇ ਕੋਲੋਂ ਇਹ ਜ਼ਮੀਨ ਅਕਵਾਇਰ ਕਰੇਗੀ ਤਾਂ ਉਹ ਜ਼ਬਰਦਸਤੀ ਨਹੀਂ ਹੋਏਗੀ, ਬਲਕਿ ਕਿਸਾਨ ਆਪਣੀ ਮਰਜ਼ੀ ਦੇ ਅਨੁਸਾਰ, ਆਪਣੀ ਇੱਛਾ ਦੇ ਅਨੁਸਾਰ ਇਹ ਜ਼ਮੀਨ ਜਿਹੜੀ ਹੈ ਉਹ ਸਰਕਾਰ ਨੂੰ ਦੇ ਸਕਣਗੇ। ਪਰ ਜਿਹੜੇ ਕਿਸਾਨਾਂ ਦੇ ਪਲਾਟ ਜਾਂ ਜਿਹੜੇ ਕਿਸਾਨਾਂ ਨੂੰ ਅਲਾਟ ਕੀਤੀਆਂ ਗਈਆਂ ਉਹ ਜ਼ਮੀਨਾਂ ਦੇ ਕੁਝ ਟੁਕੜੇ ਸ਼ਹਿਰਾਂ ਤੋਂ ਦੂਰ ਵਾਲੇ ਪਾਸੇ ਨੂੰ ਹੋਣਗੇ, ਉਹਨਾਂ ਰਿਹਾਇਸ਼ੀ ਇਲਾਕਿਆਂ 'ਚ ਬਣੇ ਮੇਨ ਬਿਲਡਿੰਗਾਂ ਤੋਂ ਦੂਰ ਵਾਲੇ ਪਾਸੇ ਹੋਣਗੇ, ਤਾਂ ਉਹਨਾਂ ਦਾ ਭਾਅ ਜਿਹੜਾ ਹੈ ਉਹ ਘੱਟ ਹੋਏਗਾ। ਸੋ ਸਿੱਧੇ ਤੌਰ ਤੇ ਇਹ ਵਿਤਕਰਾ ਹੋਏਗਾ ਉਹਨਾਂ ਸਾਰੇ ਕਿਸਾਨਾਂ ਦੇ ਨਾਲ ਜਿਹੜੇ ਇਕਸਾਰ ਆਪਣੀਆਂ ਜ਼ਮੀਨਾਂ ਇਸ Land Pooling Policy ਦੇ ਅਧੀਨ ਸਰਕਾਰ ਨੂੰ ਦੇ ਰਹੇ ਹੋਣਗੇ। ਸਤਿ ਸ਼੍ਰੀ ਅਕਾਲ, ਅਕਾਲ ਚੈਨਲ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗੁਰਪ੍ਰੀਤ ਕੌਰ। Land Pooling Policy, ਕਾਫੀ ਦਿਨਾਂ ਤੋਂ ਤੁਸੀਂ ਇਹ ਸ਼ਬਦ ਜਿਹੜੇ ਆ ਸੁਣ ਰਹੇ ਹੋਵੋਗੇ ਆਪਣੇ ਆਸ-ਪਾਸ, ਖਾਸ ਕਰਕੇ ਸੋਸ਼ਲ ਮੀਡੀਆ ਤੇ ਤੇ ਵੱਧ ਚੜ੍ਹ ਕੇ ਮੀਡੀਆ ਅਦਾਰਿਆਂ ਤੇ। ਜਿਸ ਵੇਲੇ ਵੀ ਤੁਸੀਂ ਸਿਆਸੀ ਖਬਰਾਂ ਸੁਣ ਰਹੇ ਹੋਵੋਗੇ, ਬੇਸ਼ੱਕ ਤੁਸੀਂ ਕਿਸਾਨਾਂ ਦੇ ਹਿੱਤ ਦੇ ਵਿੱਚ ਖਬਰਾਂ ਸੁਣ ਰਹੇ ਹੋਵੋਗੇ, ਵਾਰ-ਵਾਰ ਤੁਸੀਂ ਇਹ ਟਰਮ ਆਪਣੇ ਕੰਨਾਂ ਦੇ ਵਿੱਚ ਸੁਣ ਰਹੇ ਹੋ। ਹਾਲਾਂਕਿ ਬਹੁਤਿਆਂ ਕਿਸਾਨਾਂ ਨੂੰ ਇਹ ਨਹੀਂ ਪਤਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਸਰਕਾਰ ਅਜਿਹਾ ਕਿਹੜਾ ਫੈਸਲਾ ਲੈਣ ਜਾ ਰਹੀ ਹੈ ਕਿ ਜਿਹਦੇ ਨਾਲ ਤੁਹਾਡੀਆਂ ਜ਼ਮੀਨਾਂ ਜਾਂ ਖਾਸ ਕਰਕੇ ਕਿਹੜੇ ਕਿਸਾਨਾਂ ਦੀਆਂ ਤੇ ਕਿਹੜੇ ਇਲਾਕਿਆਂ ਦੀਆਂ ਇਹ ਜ਼ਮੀਨਾਂ ਸਰਕਾਰ ਹਥਿਆਏਗੀ। ਬੇਸ਼ੱਕ ਕਹਿਣ ਦੇ ਵਿੱਚ ਤਾਂ ਪੰਜਾਬ ਸਰਕਾਰ ਬੜੇ ਪੁਰਜ਼ੋਰ ਇਸ ਚੀਜ਼ ਦਾ ਐਲਾਨ ਕਰ ਰਹੀ ਹੈ ਕਿ ਇਹ ਜੋ ਕਿਸਾਨਾਂ ਦੀਆਂ ਜ਼ਮੀਨਾਂ ਹੋਣਗੀਆਂ, ਉਹਨਾਂ ਦੇ ਕੋਲੋਂ ਜ਼ਬਰਦਸਤੀ ਨਹੀਂ ਅਕਵਾਇਰ ਕੀਤੀਆਂ ਜਾਣਗੀਆਂ, ਆਪਣੀ ਮਰਜ਼ੀ ਦੇ ਨਾਲ ਕਿਸਾਨ ਦੇਣਗੇ।
ਪਰ ਆਖਿਰ ਹੈ ਕੀ ਲੈਂਡ ਪੂਲਿੰਗ ਪਾਲਿਸੀ? ਕਿਹੜੇ ਕਿਸਾਨਾਂ ਨੂੰ ਇਹਦਾ ਨੁਕਸਾਨ ਹੋਏਗਾ ਜਾਂ ਕਿਹੜੇ ਲੋਕਾਂ ਨੂੰ ਇਹਦਾ ਫਾਇਦਾ ਹੋਏਗਾ? ਕੀ ਜੇਕਰ ਸਰਕਾਰ ਨੂੰ ਕਿਸਾਨ ਇਹ ਜ਼ਮੀਨਾਂ ਦਿੰਦੇ ਨੇ ਤੇ ਕੀ ਇਹ ਕਿਸਾਨਾਂ ਦੇ ਲਈ ਲਾਹੇਵੰਦ ਹੋਣਗੀਆਂ? ਇਸ ਦੇ ਬਦਲੇ ਕਿਸਾਨਾਂ ਨੂੰ ਕਿੰਨੀ ਕੁ ਮੋਟੀ ਰਕਮ ਮਿਲੇਗੀ? ਕਿਉਂਕਿ ਅਕਸਰ ਹੀ ਅਸੀਂ ਜਦੋਂ ਇਹ ਸੁਣਦੇ ਹਾਂ ਕਿ ਸਰਕਾਰ ਦੇ ਵੱਲੋਂ ਜ਼ਮੀਨ ਲਈ ਜਾ ਰਹੀ ਹੈ, ਸਰਕਾਰ ਤੁਹਾਡੀਆਂ ਜ਼ਮੀਨਾਂ ਲੈ ਰਹੀ ਹੈ। ਬਹੁਤ ਸਾਰੇ ਹਾਈਵੇ ਤੁਹਾਡੇ ਆਸ-ਪਾਸ ਪਹਿਲਾਂ ਵੀ ਨਿਕਲੇ ਹੋਣਗੇ, ਬਹੁਤ ਸਾਰੇ ਤੁਹਾਡੇ ਆਸ-ਪਾਸ ਸ਼ਹਿਰੀਕਰਨ ਕੀਤਾ ਗਿਆ ਹੋਏਗਾ। ਕਈ ਇਲਾਕਿਆਂ ਦੇ ਵਿੱਚ ਕਈ ਕਿਸਾਨ, ਕਈ ਲੋਕ ਕਹਿੰਦੇ ਨਜ਼ਰ ਆਉਂਦੇ ਆ, ਸਰਕਾਰੀ ਜਿਸ ਵੇਲੇ ਸੜਕਾਂ ਦੇ ਵਿੱਚ ਤੁਸੀਂ ਕਹਿ ਲਓ ਜਾਂ ਸਰਕਾਰੀ ਅਦਾਰਿਆਂ ਦੇ ਕੋਲ ਜਿਸ ਵੇਲੇ ਤੁਹਾਡੀ ਜ਼ਮੀਨ ਮਿਲੀ ਗਈ ਤਾਂ ਉਹਨਾਂ ਲੋਕਾਂ ਨੂੰ ਵੱਡੀਆਂ ਰਕਮਾਂ ਦਿੱਤੀਆਂ ਗਈਆਂ। ਕਿਤੇ ਨਾ ਕਿਤੇ ਲਾਲਚ ਵਸ ਹੋ ਕੇ ਵੀ ਬਹੁਤ ਸਾਰੇ ਲੋਕ ਜਿਹੜੇ ਆ ਆਪਣੀਆਂ ਜ਼ਮੀਨਾਂ ਛੱਡ ਰਹੇ ਨੇ। ਕੀ ਪੰਜਾਬ ਦੇ ਵਿੱਚ ਇਹ ਜੋ ਨਵੀਂ ਪਾਲਿਸੀ ਇਸ ਵੇਲੇ ਆ ਰਹੀ ਹੈ, ਇਸ ਦੇ ਲਈ ਕਿਸਾਨਾਂ ਨੂੰ ਆਪਣੀਆਂ ਜ਼ਮੀਨਾਂ ਛੱਡਣੀਆਂ ਚਾਹੀਦੀਆਂ ਨੇ ਜਾਂ ਤੁਹਾਡੇ ਲਈ ਇਹ ਕਿੰਨੀ ਕੁ ਫਾਇਦੇਮੰਦ ਚੀਜ਼ ਹੈ? ਕੋਸ਼ਿਸ਼ ਕਰਾਂਗੇ ਕਿ ਅੱਜ ਦੇ ਇਸ ਐਪੀਸੋਡ ਦੇ ਵਿੱਚ ਤੁਹਾਡੇ ਨਾਲ ਪੂਰੀ ਜਾਣਕਾਰੀ ਸਾਂਝੀ ਕਰ ਸਕੀਏ ਕਿ ਜੋ ਸਰਕਾਰ ਦੀ ਆਖਿਰ ਇਹ ਲੈਂਡ ਪੂਲਿੰਗ ਪਾਲਿਸੀ ਹੈ ਉਹ ਹੈ ਕੀ। ਪੂਰੀ ਮੈਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੀ। ਦਰਅਸਲ ਜਿਹੜੇ ਵੀ ਸ਼ਹਿਰੀ ਇਲਾਕੇ ਨੇ, ਹਾਲਾਂਕਿ ਵੱਖ-ਵੱਖ ਜ਼ਿਲ੍ਹਿਆਂ ਦੇ ਨਾਮ ਪੰਜਾਬ ਸਰਕਾਰ ਨੇ ਇੱਕ ਲਿਸਟ ਦੇ ਵਿੱਚ ਜਾਰੀ ਕੀਤੇ ਨੇ, ਜਿਸ ਦੇ ਵਿੱਚ ਦੱਸਿਆ ਗਿਆ ਹੈ ਕਿ ਜੋ ਵੀ ਸ਼ਹਿਰੀ ਹੱਦ ਜਿੱਥੇ ਇਲਾਕਿਆਂ ਦੀ ਖਤਮ ਹੁੰਦੀ ਹੈ, ਉਸ ਦੇ ਆਸ-ਪਾਸ ਲੱਗਦੀਆਂ ਜ਼ਮੀਨਾਂ, ਜੋ ਕਿ ਕਿਸਾਨਾਂ ਦੀਆਂ ਆਸ-ਪਾਸ ਲੱਗਦੀਆਂ ਜ਼ਮੀਨਾਂ ਨੇ, ਉਹਨਾਂ ਸਾਰੀਆਂ ਜ਼ਮੀਨਾਂ ਨੂੰ ਐਕਵਾਇਰ ਕੀਤਾ ਜਾਏਗਾ। ਵੱਖ-ਵੱਖ ਇਲਾਕਿਆਂ ਦੇ ਵਿੱਚ, ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਵੱਖ-ਵੱਖ ਏਕੜਾਂ ਦੀ ਮਿਣਤੀ ਜਿਹੜੀ ਹੈ ਉਹ ਕੀਤੀ ਜਾਣੀ ਹੈ, ਜੋ ਕਿ ਸਰਕਾਰ ਨੇ ਆਪਣੇ ਅਧੀਨ ਲੈਣੇ ਹੈ। ਤੇ ਇੱਥੇ ਕਿਸਾਨਾਂ ਦੀਆਂ ਜ਼ਮੀਨਾਂ ਲੈਣ ਦਾ ਮਕਸਦ ਹੈ ਕਿ ਇੱਥੇ ਨਾ ਤਾਂ ਹਾਈਵੇ ਬਣਨੇ ਆ ਜੀ, ਨਾ ਇੱਥੇ ਕੋਈ ਫਲਾਈਓਵਰ ਬਣਨੇ ਆ, ਬਲਕਿ ਇੱਥੇ ਸ਼ਹਿਰੀਕਰਨ ਕੀਤਾ ਜਾਣਾ। ਤੁਸੀਂ ਐਂ ਸਮਝੋ ਕਿ ਤੁਹਾਡੀਆਂ ਖੇਤੀ ਵਾਲੀਆਂ ਜ਼ਮੀਨਾਂ ਲੈ ਕੇ ਉੱਥੇ ਪਲਾਟ ਕੱਟੇ ਜਾਣਗੇ, ਜਿੱਥੇ ਰਹਾਇਸ਼ੀ ਪਲਾਟ ਬਣਾਏ ਜਾਣਗੇ। ਇਸ ਤੋਂ ਬਾਅਦ ਦੇ ਵਿੱਚ ਸ਼ਾਪਿੰਗ ਮਾਲਸ, ਸ਼ਾਪਿੰਗ ਕੰਪਲੈਕਸ ਵਗੈਰਾ ਬਣਾ ਕੇ ਸ਼ਹਿਰੀ ਰੂਪ ਜਿਹੜਾ ਇਹਨਾਂ ਇਲਾਕਿਆਂ ਨੂੰ ਦਿੱਤਾ ਜਾਏਗਾ। ਬੇਸ਼ੱਕ ਪੰਜਾਬ ਸਰਕਾਰ ਇਹ ਕਹਿ ਰਹੀ ਹੈ, ਬੇਸ਼ੱਕ ਸਰਕਾਰ ਦੇ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਜੋ ਸ਼ਹਿਰੀ ਹੱਦਾਂ ਨੇ ਉਹਨਾਂ ਨੂੰ ਵਧਾਉਣ ਦੇ ਲਈ ਤੇ ਜੋ ਪੰਜਾਬ ਦੇ ਪਿੰਡ ਨੇ ਉਹਨਾਂ ਨੂੰ ਵਿਕਸਿਤ ਕਰਨ ਦੇ ਲਈ ਇਹ ਜਿਹੜਾ ਹੈ ਸਰਕਾਰ ਦੇ ਵੱਲੋਂ ਕਦਮ ਚੁੱਕਿਆ ਗਿਆ ਹੈ, ਪਰ ਇਸ ਦਾ ਪੇਂਡੂ ਇਲਾਕਿਆਂ ਤੇ, ਪੇਂਡੂ ਸੱਭਿਅਤਾ ਤੇ, ਖਾਸ ਕਰਕੇ ਖੇਤੀਬਾੜੀ ਤੇ ਤੇ ਆਮ ਲੋਕਾਂ ਤੇ ਕਿੰਨਾ ਅਸਰ ਹੋਵੇਗਾ, ਅੱਜ ਦੀ ਇਸ ਰਿਪੋਰਟ ਦੇ ਵਿੱਚ ਅਸੀਂ ਤੁਹਾਨੂੰ ਦੱਸਦੇ ਚੱਲਾਂਗੇ।
ਪਹਿਲਾਂ ਮੈਂ ਜ਼ਰੂਰ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੀ ਚੱਲਾਂ ਕਿ ਤੁਸੀਂ ਜਿਸ ਜਿਸ ਇਲਾਕੇ ਦੇ ਵਿੱਚ ਵੀ ਇਸ ਰਿਪੋਰਟ ਨੂੰ ਦੇਖ ਰਹੇ ਹੋ, ਤੁਹਾਡੇ ਸ਼ਹਿਰ ਦੇ ਵਿੱਚ ਕਿਹੜੇ-ਕਿਹੜੇ ਸ਼ਹਿਰ ਦੇ ਵਿੱਚੋਂ ਕਿੰਨੀ ਕਿੰਨੀ ਜ਼ਮੀਨ ਜਿਹੜੀ ਹੈ ਉਹ ਸਰਕਾਰ ਨੇ ਐਕਵਾਇਰ ਕਰਨੀ ਹੈ। ਜੇਕਰ ਤੁਸੀਂ ਇਸ ਲਿਸਟ ਦੇ ਵਿੱਚ ਮੌਜੂਦ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਰਹਿੰਦੇ ਹੋ, ਖਾਸ ਕਰਕੇ ਸਭ ਤੋਂ ਵੱਡਾ ਜਿਹੜਾ ਇੱਥੇ ਲੈਂਡ ਪੂਲਿੰਗ ਦਾ ਐਕਵਾਇਰ ਏਰੀਆ ਉਹ ਲੁਧਿਆਣਾ ਦਾ ਹੈਗਾ। ਜਿਹੜੇ ਪਰਿਵਾਰ ਲੁਧਿਆਣੇ 'ਚ ਰਹਿੰਦੇ ਆ ਜਾਂ ਜਿਹੜੇ ਕਿਸਾਨਾਂ ਦੀ ਜ਼ਮੀਨ ਲੁਧਿਆਣੇ ਦੇ ਸ਼ਹਿਰੀ ਸਰਹੱਦ ਦੇ ਆਸ-ਪਾਸ ਲੱਗਦੀ ਹੈ, ਤਾਂ ਉਹਨਾਂ ਕਿਸਾਨਾਂ ਨੂੰ ਜਿਹੜਾ ਮੈਨੂੰ ਲੱਗਦਾ ਜ਼ਿਆਦਾ ਇੱਥੇ ਚਿੰਤਤ ਹੋਣ ਦੀ ਜ਼ਰੂਰਤ ਹੈ ਜਾਂ ਤੁਹਾਨੂੰ ਜ਼ਿਆਦਾ ਚੁਕੰਨੇ ਹੋਣ ਦੀ ਜ਼ਰੂਰਤ ਹੈ। ਸੋ ਅਸੀਂ ਇਸ ਲਿਸਟ ਨੂੰ ਤੁਹਾਡੇ ਨਸ਼ਰ ਕਰਾਂਗੇ ਕਿ ਆਖਿਰ ਕਿਹੜੇ ਸ਼ਹਿਰ ਦੇ ਵਿੱਚ ਕਿੰਨੀ ਜ਼ਮੀਨ ਸਰਕਾਰ ਦੇ ਵੱਲੋਂ ਜਿਹੜੀ ਆ ਆਉਣ ਵਾਲੇ ਸਮੇਂ ਦੇ ਵਿੱਚ ਉਹ ਅਕਵਾਇਰ ਕੀਤੀ ਜਾਏਗੀ। ਲੁਧਿਆਣਾ ਦੇ ਵਿੱਚ ਗੱਲ ਕਰੀਏ ਤਾਂ ਸਭ ਤੋਂ ਵੱਧ ਚੌਵੀ ਹਜ਼ਾਰ ਏਕੜ ਜ਼ਮੀਨ ਜਿਹੜੀ ਹੈ ਉਹ ਅਕਵਾਇਰ ਕੀਤੀ ਜਾਣੀ ਹੈ। ਇਸ ਤੋਂ ਬਾਅਦ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਚੁਤਾਲੀ ਸੌ ਚੌਂਹਠ ਏਕੜ, ਮੋਹਾਲੀ ਦੇ ਵਿੱਚ ਪੱਚੀ ਸੌ ਪੈਂਤੀ ਏਕੜ। ਸੋ ਇਸ ਤਰੀਕੇ ਦੇ ਨਾਲ ਵੱਖ-ਵੱਖ ਸ਼ਹਿਰਾਂ ਦਾ ਜਿਹੜਾ ਹੈ ਉਹ ਸ਼ਹਿਰੀਕਰਨ ਕੀਤਾ ਜਾਏਗਾ। ਜੋ ਪੇਂਡੂ ਵਸੋਂ ਦੇ ਇਲਾਕੇ ਨੇ, ਜਿੱਥੇ ਖੇਤੀਬਾੜੀ ਦੀ ਜ਼ਮੀਨ ਹੈ, ਉਹਨਾਂ ਤੇ ਸ਼ਹਿਰੀਕਰਨ ਹੋਏਗਾ। ਤੁਹਾਨੂੰ ਯਾਦ ਹੋਏਗਾ ਜਿਸ ਵੇਲੇ ਚੰਡੀਗੜ੍ਹ ਸ਼ਹਿਰ ਨੂੰ ਵਸਾਇਆ ਗਿਆ ਸੀਗਾ, ਬਿਲਕੁਲ ਇਸੇ ਤਰੀਕੇ ਦੇ ਨਾਲ ਜੋ ਪੁਆਧ ਦੇ ਪਿੰਡ ਸੀਗੇ, ਤਕਰੀਬਨ ਪਿੰਡਾਂ ਦੇ ਪਿੰਡ ਜਿਨ੍ਹਾਂ ਦਾ ਉਜਾੜਾ ਹੋਇਆ, ਜਿਸ ਵੇਲੇ ਚੰਡੀਗੜ੍ਹ ਸ਼ਹਿਰ ਦੇ ਵਿੱਚ ਉਹ ਪਿੰਡ ਆਏ, ਉਹਨਾਂ ਪਿੰਡਾਂ ਦੀ ਜ਼ਮੀਨ ਆਈ, ਤਾਂ ਉੱਥੇ ਇਹ ਸ਼ਹਿਰੀਕਰਨ ਬੇਸ਼ੱਕ ਹੋ ਗਿਆ, ਪਰ ਅੱਜ ਵੀ ਜਿਸ ਵੇਲੇ ਉਹ ਲੋਕ ਜਿਨ੍ਹਾਂ ਨੇ ਉਸ ਵੇਲੇ ਕੁਝ ਭਾਅ ਤੇ ਆਪਣੀਆਂ ਜ਼ਮੀਨਾਂ ਦੇ ਦਿੱਤੀਆਂ ਸੀ, ਅੱਜ ਜੇ ਉਹ ਅੱਜ ਦੇ ਸਮੇਂ 'ਚ ਵੇਖਦੇ ਆ ਨਾ ਕਿ ਚੰਡੀਗੜ੍ਹ ਸ਼ਹਿਰ ਦੇ ਇਸ ਸੈਕਟਰ ਦੇ ਵਿੱਚ ਸਾਡੇ ਖੇਤ ਸੀਗੇ, ਇਸ ਸੈਕਟਰ ਦੇ ਵਿੱਚ ਸਾਡੀ ਪੈਲੀ ਆਉਂਦੀ ਸੀਗੀ, ਤਾਂ ਉਹ ਇਹ ਸੋਚਣ ਕਿ ਉਸ ਸਮੇਂ ਦੇ ਅਨੁਸਾਰ ਕੀ ਉਹਨਾਂ ਦੀ ਪੈਲੀ ਦਾ ਭਾਅ ਉਹਨਾਂ ਨੂੰ ਅੱਜ ਜੋ ਸੈਕਟਰਾਂ ਦਾ ਸ਼ਹਿਰੀਕਰਨ ਹੋਣ ਤੋਂ ਬਾਅਦ ਦੇ ਵਿੱਚ ਜਿਸ ਤਰੀਕੇ ਨਾਲ ਮੁੱਲ ਵਧਿਆ ਹੋਇਆ ਹੈ, ਕੀ ਇਸੇ ਭਾਅ ਤੇ ਉਹਨਾਂ ਦੀਆਂ ਜ਼ਮੀਨਾਂ ਸਰਕਾਰ ਦੇ ਵੱਲੋਂ ਅਕਵਾਇਰ ਕੀਤੀਆਂ ਗਈਆਂ ਸੀਗੀਆਂ। ਸੋ ਤੁਸੀਂ ਸੋਚ ਕੇ ਦੇਖੋ ਕਿ ਜੇਕਰ ਤੁਹਾਡੇ ਕੋਲੋਂ ਬਹੁਤ ਸੀਮਤ ਜਿਹੇ ਸਾਧਨਾਂ ਤੇ ਸਰਕਾਰ ਇਹ ਜ਼ਮੀਨਾਂ ਲੈ ਰਹੀ ਹੈ, ਜਿਸ ਵੇਲੇ ਇੱਥੇ ਵਸੇਬਾ ਹੋਏਗਾ, ਜਿਸ ਵੇਲੇ ਲੋਕਾਂ ਦਾ ਇਹਦੇ ਤੇ ਰਿਹਾਇਸ਼ੀ ਇਲਾਕੇ ਬਣ ਜਾਣਗੇ, ਵੱਡੀਆਂ ਬਿਲਡਿੰਗਾਂ ਬਣਨਗੀਆਂ, ਵੱਡੇ ਸ਼ਾਪਿੰਗ ਮਾਲਸ ਬਣਨਗੇ, ਤਾਂ ਇੱਕ ਇੱਕ ਤੁਹਾਡੇ ਕਿੱਲੇ ਦੀ, ਇੱਕ ਇੱਕ ਗਜ ਦੀ ਉਸ ਵੇਲੇ ਦੀ ਕੀਮਤ ਜਿਹੜੀ ਹੈ ਉਹ ਕਿੰਨੀ ਬਣਦੀ ਚੱਲੇਗੀ। ਸੋ ਅਸੀਂ ਨਾਲ ਨਾਲ ਤੁਹਾਨੂੰ ਦੱਸਦੇ ਚੱਲਦੇ ਹਾਂ ਜੀ, ਲੁਧਿਆਣਾ ਦੇ ਵਿੱਚ ਚੌਵੀ ਹਜ਼ਾਰ ਏਕੜ ਜ਼ਮੀਨ ਸਰਕਾਰ ਅਕਵਾਇਰ ਕਰੇਗੀ, ਮੋਹਾਲੀ ਪੱਚੀ ਸੌ ਪੈਂਤੀ, ਅੰਮ੍ਰਿਤਸਰ ਚੁਤਾਲੀ ਸੌ ਚੌਂਹਠ ਏਕੜ, ਪਠਾਨਕੋਟ ਇੱਕ ਹਜ਼ਾਰ ਏਕੜ, ਜਲੰਧਰ ਦੀ ਇੱਕ ਹਜ਼ਾਰ ਏਕੜ ਜ਼ਮੀਨ ਐਕਵਾਇਰ ਹੋਏਗੀ। ਇਸ ਤੋਂ ਇਲਾਵਾ ਪਟਿਆਲੇ ਦੇ ਵਿੱਚ ਗਿਆਰਾਂ ਸੌ ਪੰਜਾਹ ਏਕੜ ਜ਼ਮੀਨ ਸਰਕਾਰ ਦੇ ਅਧੀਨ ਆਵੇਗੀ। ਬਠਿੰਡਾ ਦੇ ਵਿੱਚ ਅੱਠ ਸੌ ਚੁਤਾਲੀ, ਅੱਠ ਸੌ ਅਠਤਾਲੀ ਏਕੜ, ਸੰਗਰੂਰ ਦੀ ਗੱਲ ਕਰ ਲਈਏ ਤਾਂ ਪੰਜ ਸੌ ਅਠਾਹਠ ਏਕੜ, ਨਵੇਂ ਸ਼ਹਿਰ ਦੇ ਵਿੱਚ ਤਿੰਨ ਸੌ ਅਠੱਤੀ ਏਕੜ, ਫਿਰੋਜ਼ਪੁਰ ਦੇ ਵਿੱਚ ਤਿੰਨ ਸੌ ਤੇਰਾਂ ਏਕੜ, ਹੁਸ਼ਿਆਰਪੁਰ ਦੀ ਪੰਜ ਸੌ ਪੰਜਾਹ ਏਕੜ ਜ਼ਮੀਨ ਸਰਕਾਰ ਐਕਵਾਇਰ ਕਰੇਗੀ। ਇਸ ਤੋਂ ਇਲਾਵਾ ਬਰਨਾਲੇ ਦੇ ਵਿੱਚ ਤਿੰਨ ਸੌ ਸਤਾਰਾਂ ਏਕੜ, ਕਪੂਰਥਲਾ ਦੇ ਵਿੱਚ ਡੇਢ ਸੌ ਏਕੜ, ਬਟਾਲਾ ਦੇ ਵਿੱਚ ਇੱਕ ਸੌ ਸੱਠ ਏਕੜ ਤੇ ਫਗਵਾੜੇ ਦੇ ਵਿੱਚ ਦੋ ਸੌ ਏਕੜ ਜ਼ਮੀਨ ਜਿਹੜੀ ਹੈ ਉਹ ਐਕਵਾਇਰ ਕੀਤੀ ਜਾਵੇਗੀ। ਇਸ ਤੋਂ ਇਲਾਵਾ ਮੋਗੇ ਦੇ ਵਿੱਚ ਪੰਜ ਸੌ ਬਤਾਲੀ ਏਕੜ ਅਤੇ ਇਸ ਤੋਂ ਬਾਅਦ ਦੇ ਵਿੱਚ ਜੋ ਸਭ ਤੋਂ ਘੱਟ ਇਲਾਕੇ ਆ ਉਹ ਹੈਗੇ ਆ ਜੀ ਸੁਲਤਾਨਪੁਰ ਲੋਧੀ, ਜਿੱਥੇ ਸੱਤਰ ਏਕੜ, ਗੁਰਦਾਰ ਗੁਰਦਾਸਪੁਰ ਜਿੱਥੇ ਅੱਸੀ ਏਕੜ ਤੇ ਨਕੋਦਰ ਦੇ ਵਿੱਚ ਕਰੀਬ ਵੀਹ ਏਕੜ ਜ਼ਮੀਨ ਜਿਹੜੀ ਹੈ ਉਹ ਸਰਕਾਰ ਐਕਵਾਇਰ ਕਰੇਗੀ ਇਸ ਸ਼ਹਿਰੀਕਰਨ ਦੇ ਲਈ। ਸੋ ਸਭ ਤੋਂ ਵੱਧ ਜ਼ਮੀਨ ਜਿਹੜੀ ਹੈ ਉਹ ਲੁਧਿਆਣੇ ਤੋਂ ਲਈ ਜਾਏਗੀ। ਅਸੀਂ ਸਮਝਦੇ ਹਾਂ ਜੀ ਲੁਧਿਆਣੇ ਦੇ ਵਿੱਚ ਵੈਸੇ ਹੀ ਉਦਯੋਗੀਕਰਨ ਬਹੁਤ ਜ਼ਿਆਦਾ ਹੈ, ਇੰਡਸਟਰੀਅਲ ਏਰੀਆਜ਼ ਬਹੁਤ ਜ਼ਿਆਦਾ ਆ, ਸੋ ਸ਼ਹਿਰੀਕਰਨ ਲੁਧਿਆਣੇ ਦੇ ਵਿੱਚ ਸਭ ਤੋਂ ਜ਼ਿਆਦਾ ਹੈ। ਇਸ ਕਰਕੇ ਹੋਰ ਉਸ ਚੀਜ਼ ਨੂੰ ਵਧਾਵਾ ਦੇਣ ਦੇ ਲਈ, ਉੱਥੇ ਜ਼ਿਆਦਾ ਵਸੋਂ ਕਰਨ ਦੇ ਲਈ ਸ਼ਹਿਰਾਂ ਵਾਲੇ ਪਾਸੇ ਦੇ ਇਲਾਕੇ ਦੇ ਵਿੱਚ ਸਰਕਾਰ ਦੇ ਵੱਲੋਂ ਚੌਵੀ ਹਜ਼ਾਰ ਏਕੜ ਜ਼ਮੀਨ ਨੂੰ ਐਕਵਾਇਰ ਕੀਤਾ ਜਾਏਗਾ। ਤੇ ਜੇ ਅੰਕੜਿਆਂ ਦੇ ਅਨੁਸਾਰ ਦੇਖੀਏ ਤਾਂ ਨਕੋਦਰ ਦੇ ਵਿੱਚ ਸਭ ਤੋਂ ਘੱਟ ਜ਼ਮੀਨ, ਕਿਉਂਕਿ ਨਕੋਦਰ ਛੋਟਾ ਜ਼ਿਲ੍ਹਾ ਹੈ ਜੀ, ਸ਼ਹਿਰੀਕਰਨ ਜਾਂ ਪੇਂਡੂ ਵਸੋਂ ਉੱਥੇ ਕਾਫੀ ਸੀਮਤ ਹੈ, ਤਾਂ ਉਸ ਨੂੰ ਲੈ ਕੇ ਵੀਹ ਏਕੜ ਜ਼ਮੀਨ ਤੇ ਸਰਕਾਰ ਜਿਹੜੀ ਹੈ ਉਹ ਕਾਬਜ ਰਹੇਗੀ। ਸੋ ਜਿਸ ਵੇਲੇ ਜੇਕਰ ਸਰਕਾਰ ਦਾ ਐਲਾਨ ਤੁਸੀਂ ਸਮਝੋ, ਜੋ ਸਰਕਾਰੀ ਅੰਕੜੇ ਕਹਿੰਦੇ ਨੇ, ਜੋ ਸਰਕਾਰੀ ਦਸਤਾਵੇਜ਼ ਕਹਿੰਦੇ ਨੇ, ਉਸ ਦੇ ਅਨੁਸਾਰ ਜਿਸ ਵੇਲੇ ਸਰਕਾਰ ਕਿਸਾਨਾਂ ਦੇ ਕੋਲੋਂ ਇਹ ਜ਼ਮੀਨ ਅਕਵਾਇਰ ਕਰੇਗੀ ਤਾਂ ਉਹ ਜ਼ਬਰਦਸਤੀ ਨਹੀਂ ਹੋਏਗੀ, ਬਲਕਿ ਕਿਸਾਨ ਆਪਣੀ ਮਰਜ਼ੀ ਦੇ ਅਨੁਸਾਰ, ਆਪਣੀ ਇੱਛਾ ਦੇ ਅਨੁਸਾਰ ਇਹ ਜ਼ਮੀਨ ਜਿਹੜੀ ਹੈ ਉਹ ਸਰਕਾਰ ਨੂੰ ਦੇ ਸਕਣਗੇ। ਬੇਸ਼ੱਕ ਇੱਥੇ ਕਿਸਾਨਾਂ ਦੀ ਮਰਜ਼ੀ ਦੇ ਨਾਲ ਇਹ ਜ਼ਮੀਨ ਜਾਏਗੀ, ਪਰ ਤੁਸੀਂ ਇਹ ਸੋਚੋ ਕਿ ਜਿਸ ਵੇਲੇ ਸ਼ਹਿਰੀਕਰਨ ਹੋ ਜਾਏਗਾ ਤਾਂ ਉਸ ਤੋਂ ਬਾਅਦ ਦੇ ਵਿੱਚ ਇਹਦਾ ਫਾਇਦਾ ਕਿਸ ਨੂੰ ਹੋਏਗਾ ਤੇ ਨੁਕਸਾਨ ਕਿਸ ਨੂੰ ਹੋਏਗਾ। ਉਸ ਵੇਲੇ ਭਾਵੇਂ ਇੱਕ ਦੂਸਰੇ ਨੂੰ ਦੇਖਾ ਦੇਖੀ ਕਿਸਾਨ ਜਿਹੜੇ ਆ ਉਹ ਆਪਣੀਆਂ ਜ਼ਮੀਨਾਂ ਦੇ ਦੇਣਗੇ। ਬਹੁਤਿਆਂ ਨੂੰ ਸ਼ਾਇਦ ਇਹ ਟਰਮ ਨਹੀਂ ਸਮਝ ਆ ਰਹੀ ਹੋਏਗੀ ਕਿ ਸ਼ਹਿਰੀਕਰਨ ਕਿਸ ਤਰੀਕੇ ਨਾਲ ਹੋਏਗਾ, ਵਸੇਬਾ ਕਿਸ ਤਰੀਕੇ ਨਾਲ ਹੋਏਗਾ। ਸੋ ਤੁਸੀਂ ਇਹ ਦੇਖਿਆ ਹੋਏਗਾ ਕਿ ਕਿਸੇ ਵੀ ਸਿਟੀ ਦੇ ਵਿੱਚ, ਕਿਸੇ ਵੀ ਸ਼ਹਿਰ ਦੇ ਵਿੱਚ, ਜਿੱਥੇ ਤੁਹਾਡਾ ਮੇਨ ਸ਼ਹਿਰ ਹੋਊਗਾ, ਹੱਦ ਹੋਊਗੀ, ਉਥੋਂ ਜਿਸ ਵੇਲੇ ਅਸੀਂ ਪਿੰਡਾਂ ਵਾਲੇ ਪਾਸੇ ਨੂੰ ਵੱਧਦੇ ਹਾਂ ਤਾਂ ਰਸਤੇ ਦੇ ਵਿੱਚ ਤਕਰੀਬਨ ਤਕਰੀਬਨ ਸ਼ਹਿਰ ਤੋਂ ਬਾਹਰ ਤੇ ਪਿੰਡ ਸ਼ੁਰੂ ਹੋਣ ਤੋਂ ਪਹਿਲਾਂ ਪਹਿਲਾਂ ਕਈ ਕਲੋਨੀਆਂ ਕੱਟੀਆਂ ਜਾਂਦੀਆਂ, ਜਿੱਥੇ ਅਰਬਨ ਅਸਟੇਟਸ ਬਣੇ ਹੋਏ ਆ। ਸੋ ਵੱਖ-ਵੱਖ ਤਰੀਕੇ ਦੀਆਂ ਜਿਹੜੀਆਂ ਸ਼ਹਿਰੀਕਰਨ ਕਲੋਨੀਆਂ ਜਿਹੜੀਆਂ ਉਹ ਕੱਟੀਆਂ ਗਈਆਂ, ਉਹ ਪਿੰਡਾਂ ਦੀ ਜ਼ਮੀਨ ਸੀਗੀ, ਉਹ ਖੇਤੀਯੋਗ ਜ਼ਮੀਨ ਜਿਹੜੀ ਲੈ ਕੇ ਤਾਂ ਉਹਨਾਂ ਤੇ ਸ਼ਹਿਰੀ ਵਸੇਬਾ ਜਿਹੜਾ ਉਹ ਕੀਤਾ ਜਾ ਰਿਹਾ। ਸੋ ਬਿਲਕੁਲ ਇਸੇ ਤਰੀਕੇ ਦੇ ਨਾਲ ਹੁਣ ਇਸੇ ਕਨਸੈਪਟ ਨੂੰ ਹੋਰ ਵਧਾਉਣ ਦੇ ਲਈ ਸਰਕਾਰ ਦੇ ਵੱਲੋਂ ਜਿਹੜੀਆਂ ਹੈ ਤਕਰੀਬਨ ਤਕਰੀਬਨ ਕਈ ਕਈ ਹਜ਼ਾਰ ਏਕੜ ਜ਼ਮੀਨਾਂ ਹਰ ਸ਼ਹਿਰ ਦੇ ਵਿੱਚੋਂ ਲਈਆਂ ਜਾਣੀਆਂ, ਤਾਂ ਜੋ ਉੱਥੇ ਸਰਕਾਰ ਜਿਹੜੀ ਹੈ ਇਹ ਕੁਝ ਵੱਡੀਆਂ ਕੰਪਨੀਆਂ ਜਿਹੜੀਆਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇੱਥੇ ਕੰਸਟਰਕਸ਼ਨ ਦੇ ਕੰਮ ਕਰਾਉਣਗੀਆਂ, ਉਹਨਾਂ ਤੱਕ ਇਹ ਜ਼ਮੀਨ ਦੇਣਗੀਆਂ ਤੇ ਉਸ ਤੋਂ ਬਾਅਦ ਦੇ ਵਿੱਚ ਜਿਸ ਵੇਲੇ ਕਲੋਨੀਆਂ ਕੱਟੀਆਂ ਜਾਣਗੀਆਂ, ਵੱਡੇ ਰਿਹਾਇਸ਼ੀ ਇਲਾਕੇ ਬਣਨਗੇ, ਸ਼ਾਪਿੰਗ ਮਾਲਸ ਬਣਨਗੇ, ਤਾਂ ਉਸ ਤੋਂ ਬਾਅਦ ਦੇ ਵਿੱਚ ਕਿਸਾਨਾਂ ਨੂੰ ਇਹਦੇ ਬਦਲੇ ਕੀ ਦਿੱਤਾ ਜਾਏਗਾ ਜੀ? ਕੋਈ ਵੀ ਕਿਸਾਨ ਜਿਹੜੀ ਇਸ ਏਰੀਏ ਦੇ ਵਿੱਚ ਜ਼ਮੀਨ ਆਏਗੀ, ਜੇਕਰ ਸਰਕਾਰ ਤੱਕ ਉਹ ਆਪਣੀ ਜ਼ਮੀਨ ਦੇ ਰਿਹਾ ਹੈ, ਤਾਂ ਉਹਨਾਂ ਨੂੰ ਤੀਹ ਹਜ਼ਾਰ ਰੁਪਏ ਪ੍ਰਤੀ ਮਹੀਨਾ ਠੇਕਾ, ਜਦ ਤੱਕ ਇਹਦੇ ਤੇ ਸ਼ਹਿਰੀਕਰਨ ਨਹੀਂ ਹੋ ਜਾਂਦਾ। ਤੁਸੀਂ ਇੰਜ ਕਰੋ, ਸੋਚੋ ਕਿ ਜਦ ਤੱਕ ਤੁਸੀਂ ਸਰਕਾਰ ਨੂੰ ਜ਼ਮੀਨ ਦਿੱਤੀ ਹੈ, ਤੁਹਾਡੀ ਜ਼ਮੀਨ ਦੀ ਰਜਿਸਟਰੀ ਹੋ ਚੁੱਕੀ ਹੈ, ਪਰ ਉਹਦੇ ਤੇ ਸਰਕਾਰ ਦੇ ਵੱਲੋਂ ਜਾਂ ਜਿਹੜੀ ਵੀ ਕੰਪਨੀ ਨੇ ਕੰਸਟਰਕਸ਼ਨ ਦਾ ਕੰਮ ਉੱਥੇ ਸ਼ੁਰੂ ਕਰਨਾ ਹੈ, ਉਹਨਾਂ ਦੇ ਵੱਲੋਂ ਜਦ ਤੱਕ ਉੱਥੇ ਪੂਰਾ ਬਿਲਡਿੰਗਸ ਤਿਆਰ ਨਹੀਂ ਹੋ ਜਾਂਦੀਆਂ, ਲੋਕ ਆ ਕੇ ਰਹਿਣਾ ਨਹੀਂ ਸ਼ੁਰੂ ਕਰਦੇ, ਤੁਸੀਂ ਇੰਜ ਕਹੋ ਜਦ ਤੱਕ ਉੱਥੇ ਵਸੋਂ ਸ਼ੁਰੂ ਨਹੀਂ ਹੋ ਜਾਂਦੀ, ਤਦ ਤੱਕ ਉਹ ਤੁਹਾਨੂੰ ਸਾਲਾਨਾ ਤੀਹ ਹਜ਼ਾਰ ਰੁਪਏ ਦਾ ਠੇਕੇ ਦਾ ਐਲਾਨ ਹੋਇਆ ਸੀ, ਜਿਹਦਾ ਵਿਰੋਧ ਹੋਇਆ ਤਾਂ ਸਰਕਾਰ ਨੇ ਵਧਾ ਕੇ ਇਸ ਨੂੰ ਪੰਜਾਹ ਹਜ਼ਾਰ ਰੁਪਏ ਜਿਹੜਾ ਉਹ ਸਾਲਾਨਾ ਕਰ ਦਿੱਤਾ ਹੈ। ਇੱਥੋਂ ਤੱਕ ਵੀ ਸਰਕਾਰ ਕਹਿੰਦੀ ਹੈ ਕਿ ਜਦ ਤੱਕ ਉੱਥੇ ਵਸੇਬਾ ਨਹੀਂ ਹੁੰਦਾ, ਜਦ ਤੱਕ ਉੱਥੇ ਕੋਈ ਕੰਸਟਰਕਸ਼ਨ ਦੇ ਕੰਮ ਨਹੀਂ ਸ਼ੁਰੂ ਹੁੰਦੇ, ਤਦ ਤੱਕ ਕਿਸਾਨ ਆਪਣੀ ਇਸ ਖੇਤੀਯੋਗ ਜ਼ਮੀਨ ਨੂੰ ਵਾਹ ਸਕਦੇ ਆ। ਜਿਸ ਵੇਲੇ ਕਿਸੇ ਵੀ ਕੰਪਨੀ ਦੇ ਵੱਲੋਂ ਉੱਥੇ ਇਹ ਸਾਰੇ ਕਾਰਜ ਜਿਹੜੇ ਆ ਉਹ ਸ਼ੁਰੂ ਹੋ ਜਾਣਗੇ ਤੇ ਜਦ ਤੱਕ ਕਾਰਜ ਹੁੰਦੇ ਰਹਿਣਗੇ, ਤਦ ਤੱਕ ਉਹ ਤੁਹਾਨੂੰ ਇੱਕ ਲੱਖ ਰੁਪਏ ਜਿਹੜਾ ਸਾਲਾਨਾ ਠੇਕਾ ਉਸ ਕਿਸਾਨ ਨੂੰ ਦੇਗੀ। ਜਿਸ ਵੇਲੇ ਸ਼ਹਿਰੀਕਰਨ ਹੋ ਜਾਏਗਾ ਤਾਂ ਉਸ ਤੋਂ ਬਾਅਦ ਦੇ ਵਿੱਚ ਜਿੰਨੀ ਤੁਹਾਡੀ ਜ਼ਮੀਨ ਲਈ ਗਈ ਹੋਏਗੀ, ਉਸ ਦੇ ਅਨੁਸਾਰ ਜੇਕਰ ਕਿਸੇ ਵੀ ਕਿਸਾਨ ਦੀ ਇੱਕ ਏਕੜ ਜ਼ਮੀਨ ਗਈ ਹੈ ਤਾਂ ਉਸ ਦੇ ਬਦਲੇ ਤੁਹਾਨੂੰ ਸਰਕਾਰ, ਜਦੋਂ ਉੱਥੇ ਪਲਾਟ ਕੱਟੇ ਜਾਣਗੇ, ਕਲੋਨੀਆਂ ਕੱਟੀਆਂ ਜਾਣਗੀਆਂ, ਤਾਂ ਉਸ ਦੇ ਵਿੱਚ ਤਾਂ ਉੱਥੇ ਸਰਕਾਰ ਤੁਹਾਨੂੰ ਇੱਕ ਹਜ਼ਾਰ ਗਜ ਦਾ ਰਿਹਾਇਸ਼ੀ ਪਲਾਟ ਅਤੇ ਦੋ ਸੌ ਗਜ ਦਾ ਕਮਰਸ਼ੀਅਲ ਪਲਾਟ ਜਿਹੜਾ ਹੈ ਉਹ ਦੇਗੀ। ਤੁਸੀਂ ਇਦਾਂ ਸੋਚੋ ਕਿ ਜੇਕਰ ਤੁਹਾਡੀ ਜ਼ਮੀਨ ਦਾ ਇੱਕ ਕਿੱਲਾ ਗਿਆ ਹੈ ਤੇ ਉਹਦੇ ਬਦਲੇ ਤੁਹਾਨੂੰ ਇੱਕ ਹਜ਼ਾਰ ਗਜ ਦਾ ਰਿਹਾਇਸ਼ੀ ਪਲਾਟ ਮਿਲਣਾ ਸਰਕਾਰ ਦੇ ਵੱਲੋਂ ਤੇ ਦੂਸਰਾ ਦੋ ਸੌ ਗਜ ਦਾ ਕਮਰਸ਼ੀਅਲ ਪਲਾਟ ਜਿਹੜਾ ਸਰਕਾਰ ਦੇਗੀ ਤੁਹਾਡੇ ਇੱਕ ਕਿੱਲੇ ਦੇ ਬਦਲੇ। ਸੋ ਤਕਰੀਬਨ ਤਕਰੀਬਨ ਇੱਕ ਏਕੜ ਦੇ ਵਿੱਚ ਅਠਤਾਲੀ ਸੌ ਚਾਲੀ ਗਜ ਹੁੰਦੇ ਆ ਤੇ ਤੁਸੀਂ ਇੰਜ ਸਮਝੋ ਜੇ ਅਠਤਾਲੀ ਸੌ ਚਾਲੀ ਗਜ ਇੱਕ ਕਿੱਲੇ ਦੇ ਨੇ, ਤੁਸੀਂ ਸਰਕਾਰ ਨੂੰ ਅਠਤਾਲੀ ਸੌ ਚਾਲੀ ਗਜ ਦੇ ਰਹੇ ਹੋ, ਤਾਂ ਉਹਦੇ ਬਦਲੇ ਸਰਕਾਰ ਤੁਹਾਨੂੰ ਕਰੀਬ ਬਾਰਾਂ ਸੌ ਗਜ ਜਿਹੜੀ ਹੈ ਉਹ ਜ਼ਮੀਨ ਦੇਗੀ। ਸੋ ਤੁਸੀਂ ਇੱਕ ਕਿੱਲਾ ਦੇ ਕੇ ਤੇ ਸਰਕਾਰ ਦੇ ਕੋਲੋਂ ਆਪਣੀ ਜ਼ਮੀਨ ਦਾ ਚੌਥਾ ਹਿੱਸਾ ਜਿਹੜਾ ਉਹ ਲਓਗੇ। ਪਹਿਲਾ ਨੁਕਸਾਨ ਤੁਹਾਡਾ ਇਹ ਹੋਏਗਾ। ਦੂਸਰਾ ਨੁਕਸਾਨ, ਜਿਸ ਵੇਲੇ ਉੱਥੇ ਸ਼ਹਿਰੀਕਰਨ ਹੋਏਗਾ, ਜਿਸ ਵੇਲੇ ਉੱਥੇ ਸ਼ਹਿਰੀ ਲੋਕਾਂ ਦੀ ਵਸੋਂ ਹੋਏਗੀ, ਸੁਭਾਵਿਕ ਹੈ ਕਿ ਜੇਕਰ ਪਲਾਟ ਕੱਟੇ ਜਾਣਗੇ, ਜੇਕਰ ਕਲੋਨੀਆਂ ਕੱਟੀਆਂ ਜਾਣਗੀਆਂ, ਜੇਕਰ ਸ਼ਾਪਿੰਗ ਮਾਲਸ ਬਣਨਗੇ ਤੇ ਉੱਥੇ ਲੋਕਾਂ ਦੀ ਵਸੋਂ ਵੀ ਰਹੇਗੀ, ਤਾਂ ਉਸ ਬਣੇ ਸ਼ਾਪਿੰਗ ਕੰਪਲੈਕਸਾਂ ਦੇ ਵਿੱਚ ਜਿਹੜੇ ਕਿ ਬਾਹਰਲੀਆਂ ਵੱਡੀਆਂ ਕੰਪਨੀਆਂ ਦੇ ਹੋ ਸਕਦੇ ਨੇ, ਹੋ ਸਕਦਾ ਉਹ ਕੰਪਨੀਆਂ ਪੰਜਾਬ ਦੀਆਂ ਹੋਣ ਹੀ ਨਾ, ਤਾਂ ਉਹ ਕੰਪਨੀਆਂ ਦੇ ਅਧੀਨ ਫਿਰ ਤੁਸੀਂ ਉੱਥੇ ਕੰਮ ਕਰੋਗੇ, ਤੁਹਾਡੇ ਬੱਚੇ ਉੱਥੇ ਕੰਮ ਕਰਨ ਜਾਇਆ ਕਰਨਗੇ। ਸੋ ਤੁਸੀਂ ਸਰਦਾਰੀ ਤੋਂ ਜਿਹੜੀਆਂ ਜ਼ਮੀਨਾਂ ਤੇ ਤੁਸੀਂ ਆਪਣੀ ਸਰਦਾਰੀ ਕਰ ਰਹੇ ਸੀਗੇ, ਉਹਨਾਂ ਜ਼ਮੀਨਾਂ ਤੇ ਬਣੇ ਇਹਨਾਂ ਪਲਾਟਾਂ ਤੇ, ਇਹਨਾਂ ਸ਼ਾਪਿੰਗ ਕੰਪਲੈਕਸਾਂ ਦੇ ਵਿੱਚ ਤੁਹਾਡੇ ਬੱਚੇ ਗੁਲਾਮੀ ਦੀ ਨੌਕਰੀ ਕਰਨ ਜਾਇਆ ਕਰਨਗੇ। ਸੋ ਤਕਰੀਬਨ ਤਕਰੀਬਨ ਜੇ ਅਸੀਂ ਇਸ ਚੀਜ਼ ਨੂੰ ਸਮਝੀਏ ਕਿ ਖੇਤੀਬਾੜੀ ਪੰਜਾਬ ਦੀ ਆਰਥਿਕਤਾ ਦਾ ਸਭ ਤੋਂ ਵੱਡਾ ਹਿੱਸਾ ਹੈ। ਜੇ ਪੰਜਾਬ ਦੀ ਆਰਥਿਕਤਾ ਖੜੀ ਹੈ ਤਾਂ ਉਹਦੀ ਰੀੜ੍ਹ ਦੀ ਹੱਡੀ ਖੇਤੀਬਾੜੀ ਹੈ। ਸੋ ਸਰਕਾਰ ਤਕਰੀਬਨ ਤਕਰੀਬਨ ਹਰ ਇਲਾਕੇ ਦੇ ਵਿੱਚੋਂ ਚਾਲੀ ਹਜ਼ਾਰ ਏਕੜ ਜ਼ਮੀਨ ਜਿਹੜੀ ਹੈ ਉਹ ਐਕਵਾਇਰ ਕਰੇਗੀ। ਤੁਹਾਡੀਆਂ ਜ਼ਮੀਨਾਂ ਦਾ ਇਸ ਵੇਲੇ ਚਾਲੀ ਪੰਜਾਹ ਹਜ਼ਾਰ ਏਕੜ ਜੇ ਆਉਣ ਵਾਲੇ ਦਿਨਾਂ 'ਚ ਸਰਕਾਰ ਦੇ ਕੋਲ ਚਲ ਜਾਂਦਾ ਹੈ ਤੇ ਸਿੱਧੇ ਤੌਰ ਤੇ ਪੰਜਾਬ ਦੀ ਆਰਥਿਕਤਾ ਤੇ ਇੱਕ ਵੱਡੀ ਸੱਟ ਹੋਏਗੀ। ਸੋ ਕਿਤੇ ਨਾ ਕਿਤੇ ਸਿੱਧੇ ਤੌਰ ਤੇ ਮਨਸ਼ਾ ਇਹ ਵੀ ਹੈ ਜੀ ਸਰਦਾਰੀਆਂ ਤੋਂ ਗੁਲਾਮੀ ਵੱਲ ਲੈ ਕੇ ਜਾਣ ਦੀ, ਕਿਉਂਕਿ ਇਸ ਵੇਲੇ ਅਸੀਂ ਆਪਣੀਆਂ ਜ਼ਮੀਨਾਂ ਤੇ ਆਪਣੀ ਮਰਜ਼ੀ ਦੇ ਨਾਲ ਕਾਰਜ ਕਰ ਰਹੇ ਹਾਂ। ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਆਪਣੀਆਂ ਜ਼ਮੀਨਾਂ ਦੇ ਕੇ ਉਹਦੇ ਤੋਂ ਚੌਥਾ ਹਿੱਸਾ ਜਿਹੜਾ ਹੈ ਉਹ ਕੁਝ ਟੁਕੜਿਆਂ ਦੇ ਵਿੱਚ ਪਲਾਟ ਜਿਸ ਵੇਲੇ ਮਿਲਣਗੇ ਤਾਂ ਉਸ ਤੇ ਗੁਜ਼ਾਰਾ ਕਰਨਾ ਪਏਗਾ। ਫਿਰ ਇਹ ਸੰਭਵ ਹੋ ਸਕਦਾ ਹੈ ਕਿ ਜਿਹੜੇ ਜਿਹੜੇ ਇਲਾਕਿਆਂ ਦੇ ਜਾਂ ਜਿਹੜੇ ਜਿਹੜੇ ਪਲਾਟ ਮੇਨ ਸ਼ਾਪਿੰਗ ਕੰਪਲੈਕਸਾਂ ਦੇ ਨਜ਼ਦੀਕ ਹੋਣਗੇ, ਉੱਥੇ ਬਣੀਆਂ ਵੱਡੀਆਂ ਇਮਾਰਤਾਂ ਦੇ ਨਜ਼ਦੀਕ ਹੋਣਗੇ, ਹੋ ਸਕਦਾ ਹੈ ਜੀ ਉਹਨਾਂ ਦਾ ਭਾਅ ਜ਼ਿਆਦਾ ਹੋਵੇ, ਪਰ ਜਿਹੜੇ ਕਿਸਾਨਾਂ ਦੇ ਪਲਾਟ ਜਾਂ ਜਿਹੜੇ ਕਿਸਾਨਾਂ ਨੂੰ ਅਲਾਟ ਕੀਤੀਆਂ ਗਈਆਂ ਉਹ ਜ਼ਮੀਨਾਂ ਦੇ ਕੁਝ ਟੁਕੜੇ ਸ਼ਹਿਰਾਂ ਤੋਂ ਦੂਰ ਵਾਲੇ ਪਾਸੇ ਨੂੰ ਹੋਣਗੇ, ਉਹਨਾਂ ਆ ਰਿਹਾਇਸ਼ੀ ਇਲਾਕਿਆਂ 'ਚ ਬਣੇ ਮੇਨ ਬਿਲਡਿੰਗਾਂ ਤੋਂ ਦੂਰ ਵਾਲੇ ਪਾਸੇ ਹੋਣਗੇ, ਤਾਂ ਉਹਨਾਂ ਦਾ ਭਾਅ ਜਿਹੜਾ ਹੈ ਉਹ ਘੱਟ ਹੋਏਗਾ। ਸੋ ਸਿੱਧੇ ਤੌਰ ਤੇ ਇਹ ਵਿਤਕਰਾ ਹੋਏਗਾ ਉਹਨਾਂ ਸਾਰੇ ਕਿਸਾਨਾਂ ਦੇ ਨਾਲ ਜਿਹੜੇ ਇਕਸਾਰ ਆਪਣੀਆਂ ਜ਼ਮੀਨਾਂ ਇਸ ਲੈਂਡ ਪੂਲਿੰਗ ਪਾਲਿਸੀ ਦੇ ਅਧੀਨ ਸਰਕਾਰ ਨੂੰ ਦੇ ਰਹੇ ਹੋਣਗੇ। ਹਾਲਾਂਕਿ ਜਿਸ ਵੇਲੇ ਚੰਡੀਗੜ੍ਹ ਦਾ ਵਸਾਉਣਾ ਸੀਗਾ, ਜਿਸ ਵੇਲੇ ਚੰਡੀਗੜ੍ਹ ਦਾ ਵਸੇਬਾ ਹੋਇਆ, ਮੋਹਾਲੀ ਦਾ ਵਸੇਬਾ ਹੋਇਆ, ਤਾਂ ਉਸ ਵੇਲੇ ਅਸੀਂ ਦੇਖਦੇ ਹਾਂ ਕਿ ਪੁਆਧ ਦੇ ਕਿੰਨੇ ਪਿੰਡ ਜਿਹੜੇ ਆ ਇਹਨਾਂ ਇਲਾਕਿਆਂ ਦੇ ਵਿੱਚ ਆਏ ਸੀਗੇ। ਤੁਸੀਂ ਉਸ ਚੀਜ਼ ਨੂੰ ਜੇ ਸਮਝਣ ਦੀ ਕੋਸ਼ਿਸ਼ ਕਰੋ, ਅੱਜ ਅਸੀਂ ਚੰਡੀਗੜ੍ਹ ਜੇਕਰ ਪਹੁੰਚਦੇ ਹਾਂ, ਅੱਜ ਤੁਸੀਂ ਮੋਹਾਲੀ ਪਹੁੰਚਦੇ ਹੋ, ਮੋਹਾਲੀ ਦੇ ਸੈਕਟਰ ਸੱਤਰ ਦੇ ਵਿੱਚ ਜਿਹੜੇ ਪਰਿਵਾਰਾਂ ਦੀ ਜ਼ਮੀਨ ਹੋਏਗੀ, ਜੇਕਰ ਅਸੀਂ ਸੋਚਣ ਦੀ ਕੋਸ਼ਿਸ਼ ਕਰੀਏ ਕਿ ਤੁਹਾਨੂੰ ਉਸ ਵੇਲੇ ਉਸ ਮੁੱਲ ਨੂੰ ਮਿਲੇ ਜਾਂ ਉਸ ਮੁੱਲ ਤੇ ਤੁਹਾਡੀ ਜ਼ਮੀਨ ਗਈ, ਅੱਜ ਦੇ ਜਿਸ ਮੁੱਲ ਦੇ ਨਾਲ ਥ੍ਰੀ ਬੀ ਟੂ ਦੀ ਜ਼ਮੀਨ ਹੈ, ਜਿਹੜੇ ਪਿੰਡ ਉਸ ਵੇਲੇ ਥ੍ਰੀ ਬੀ ਟੂ ਦੇ ਨਜ਼ਦੀਕ ਹੋਣਗੇ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਜੇ ਇਹ ਸ਼ਹਿਰੀਕਰਨ ਵੱਧਦਾ ਹੈ, ਇੱਥੇ ਤੁਹਾਡੀਆਂ ਜ਼ਮੀਨਾਂ ਦਾ ਮੁੱਲ ਵੱਧਦਾ ਹੈ, ਤਾਂ ਇਹਦਾ ਸਿੱਧਾ ਸਿੱਧਾ ਅਸਰ ਜਿਹੜਾ ਹੈ ਉਹ ਤੁਹਾਡੇ ਇਹਨਾਂ ਪੈਸਿਆਂ ਤੇ ਜਾਂ ਤੁਹਾਡੇ ਜ਼ਮੀਨਾਂ ਦੇ ਮੁੱਲ ਤੇ ਜਾਏਗਾ। ਪਰ ਇੱਥੇ ਵੱਡੀ ਗੱਲ ਇਹ ਹੋ ਜਾਂਦੀ ਹੈ ਕਿ ਸਿਰਫ ਪੈਸੇ ਦੀ ਹੌੜ ਨਹੀਂ ਹੈ, ਇੱਥੇ ਸਿਰਫ ਪੈਸੇ ਦੀ ਦੌੜ ਵੱਲ ਅਸੀਂ ਨਹੀਂ ਵੇਖਣਾ। ਇਹ ਜੋ ਪੰਜਾਬ ਦਾ ਸਾਡਾ ਸੱਭਿਆਚਾਰ ਹੈ, ਜੋ ਸਾਡਾ ਪੇਂਡੂ ਵਸੇਬਾ ਹੈ, ਕਿਤੇ ਨਾ ਕਿਤੇ ਉਸ ਨੂੰ ਢਾਹ ਲਾਉਣ ਦੀ ਇੱਕ ਕੋਸ਼ਿਸ਼ ਜੋ ਨਜ਼ਰ ਆ ਰਹੀ ਹੈ। ਆਸ ਕਰਦੇ ਹਾਂ ਕਿ ਅੱਜ ਦੇ ਇਸ ਐਪੀਸੋਡ ਦੇ ਵਿੱਚ ਸਰਕਾਰ ਦੀ ਇਸ ਲੈਂਡ ਪੂਲਿੰਗ ਪਾਲਿਸੀ ਦੇ ਬਾਰੇ ਤੁਹਾਨੂੰ ਜ਼ਰੂਰ ਜਾਣਕਾਰੀ ਮਿਲੀ ਹੋਏਗੀ।
ਹੋ ਸਕਦਾ ਹੈ ਇਸ ਜਾਣਕਾਰੀ ਦੇ ਵਿੱਚ ਕੁਝ ਅੱਖਰ ਵਾਧਾ ਘਾਟਾ ਹੋਣ, ਜਿਸ ਦੀ ਅਸੀਂ ਖਿਮਾ ਜਾਚਨਾ ਕਰਦੇ ਹਾਂ, ਪਰ ਤੁਸੀਂ ਇਸ ਚੀਜ਼ ਤੇ ਜ਼ਰੂਰ ਧਿਆਨ ਦਿਓ ਕਿ ਸਾਨੂੰ ਪੰਜਾਬ ਦੇ ਵਿੱਚ ਆਪਣੇ ਪਿੰਡਾਂ ਵਾਲੇ ਇਲਾਕਿਆਂ ਦੇ ਵਿੱਚ ਸ਼ਹਿਰੀ ਵਸੇਬਾ ਕਰਨ ਦੀ ਜ਼ਰੂਰਤ ਹੈ।